ਅੱਜ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਸੀ ਲੋਕ ਵੀ ਕਾਂਗਰਸ ਦੀ ਟਿਕਟ ਲੁਧਿਆਣਾ ਤੋਂ ਕਿਹਨੂੰ ਮਿਲੂਗੀ। ਲੁਧਿਆਣਾ ਤੋਂ ਮਿਲੀ ਆ ਟਿਕਟ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ Raja warring ਨੂੰ ਲੁਧਿਆਣੇ ਤੋਂ। ਲੁਧਿਆਣੇ ਤੋਂ ਲੁਧਿਆਣਾ ਵਾਸੀ ਕੱਲ੍ਹ ਪਰਸੋਂ ਤੋਂ ਪੋਸਟਾਂ ਪਾ ਰਹੇ ਆ ਬਈ Raja warring ਨੂੰ ਵੋਟ ਅਸੀਂ ਬਾਹਰ ਨਹੀਂ ਪਾਉਣੀ। ਹੁਣ Raja warring ਦੇ ਮੁਕਾਬਲੇ ਹੈਗਾ ਸਰਦਾਰ ਰਵਨੀਤ ਸਿੰਘ ਬਿੱਟੂ। ਰਵਨੀਤ ਸਿੰਘ ਬਿੱਟੂ ਨੇ ਨਿਹੰਗ ਸਿੰਘਾਂ ਦੇ ਬਾਟੇ ਵਾਂਗੂ ਮਾਂਜ ਕੇ ਇਹਨੂੰ ਘਰ ਭੇਜ ਦੇਣਾ। ਮੇਰੀ Raja warring ਨੂੰ ਅਪੀਲ ਆ ਵੀ ਪਹਿਲਾਂ ਹੀ ਭਾਈ ਤੂੰ ਅਸਤੀਫਾ ਦੇ ਦੇ ਆਪਣਾ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੋਂ, ਕੋ ਹਾਰਨ ਤੋਂ ਬਾਅਦ ਦੇਵੇਂਗਾ, ਬੜੀ ਬੇਇੱਜ਼ਤੀ ਹੋਊਗੀ। ਪਹਿਲਾਂ ਹੀ ਅਸਤੀਫਾ ਦੇ ਦੇ, ਕੋਈ ਜਿੱਤ ਹੋਣਾ ਨਹੀਂ, ਕਿਉਂਕਿ ਜਿਹੜਾ ਲੁਧਿਆਣਾ ਵਾਸੀ ਆ ਉਹਨਾਂ ਨੇ ਤੈਨੂੰ ਵੋਟ ਨਹੀਂ ਪਾਉਣੀ, ਕਿਉਂਕਿ ਤੂੰ ਆਇਆ ਬਠਿੰਡੇ ਤੋਂ, ਬਠਿੰਡੇ ਤੋਂ ਨਾ ਤੈਨੂੰ ਮਿਲੀ ਨਾ ਤੇਰੀ ਪਤਨੀ ਨੂੰ ਮਿਲੀ ਆ। ਇਸ ਕਰਕੇ ਭਰਾਵੋ, ਮੈਂ ਇਹ ਕਹੂੰਗਾ, ਰਵਨੀਤ ਸਿੰਘ ਬਿੱਟੂ ਦਾ ਭਾਰ ਵੱਧ ਗਿਆ, Raja warring ਥੱਲੇ ਆ ਗਿਆ। ਕੱਦ 'ਚ ਹੋ ਸਕਦਾ ਅਮਰਿੰਦਰ ਸਿੰਘ Raja warring ਵੱਡਾ ਹੋਵੇ, ਲੇਕਿਨ ਵੋਟਾਂ ਦੇ ਭਾਰ ਵਿੱਚ ਥੱਲੇ ਆ ਗਿਆ। ਇਹ ਮੈਂ ਅੱਜ ਵੀ ਕਹੂੰਗਾ ਵੀ ਆਪਣੀ ਟਿਕਟ ਅਮਰਿੰਦਰ ਸਿੰਘ Raja warring, ਜੇ ਤੂੰ ਸਹੀ ਆਪਣੀ ਇੱਜ਼ਤ ਬਚਾਉਣੀ ਆ ਤਾਂ ਆਪਣੀ ਟਿਕਟ ਵਾਪਸ ਕਰ ਦੇ ਵੀ ਮੈਂ ਨਹੀਂ ਲੜਨੀ ਲੁਧਿਆਣੇ ਤੋਂ, ਚੰਗਾ ਰਹੇਗਾ। ਤੇਰੀ ਬੇਇੱਜ਼ਤੀ ਬਹੁਤ ਹੋਣੀ ਆ। ਜਿਹੜੀ ਅੱਜ ਬੜਾ ਡਾਮਾਡੋਲ ਕਰਦਾ ਨਾ, ਪਹਿਲਾਂ ਅਮਰੀਕਾ ਜਾ ਕੇ ਤੂੰ ਬੇਇੱਜ਼ਤੀ ਕਰਾਈ ਸੀ ਤੇ ਹੁਣ ਇਸ ਕਰਕੇ ਵੀ ਆਪਣਾ ਟਿਕਟ ਵਾਪਸ ਕਰ ਦੇ, ਚੰਗਾ ਰਹੇਗਾ। ਮੈਂ ਇਹੀ ਬੇਨਤੀ ਕਰੂੰਗਾ, ਕਿਉਂਕਿ ਨਹੀਂ ਮੂਧੇ ਮੂੰਹ ਡਿੱਗੇਗਾ। ਧੰਨਵਾਦ। ਅੱਜ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਸੀ ਲੋਕ ਵੀ ਕਾਂਗਰਸ ਦੀ ਟਿਕਟ ਲੁਧਿਆਣਾ ਤੋਂ ਕਿਹਨੂੰ ਮਿਲੂਗੀ। ਲੁਧਿਆਣਾ ਤੋਂ ਮਿਲੀ ਆ ਟਿਕਟ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ Raja warring ਨੂੰ ਲੁਧਿਆਣੇ ਤੋਂ। ਲੁਧਿਆਣੇ ਤੋਂ ਲੁਧਿਆਣਾ ਵਾਸੀ ਕੱਲ੍ਹ ਪਰਸੋਂ ਤੋਂ ਪੋਸਟਾਂ ਪਾ ਰਹੇ ਆ ਬਈ Raja warring ਨੂੰ ਵੋਟ ਅਸੀਂ ਬਾਹਰ ਨਹੀਂ ਪਾਉਣੀ। ਹੁਣ Raja warring ਦੇ ਮੁਕਾਬਲੇ ਹੈਗਾ ਸਰਦਾਰ ਰਵਨੀਤ ਸਿੰਘ ਬਿੱਟੂ। ਰਵਨੀਤ ਸਿੰਘ ਬਿੱਟੂ ਨੇ ਨਿਹੰਗ ਸਿੰਘਾਂ ਦੇ ਬਾਟੇ ਵਾਂਗੂ ਮਾਂਜ ਕੇ ਇਹਨੂੰ ਘਰ ਭੇਜ ਦੇਣਾ। ਮੇਰੀ Raja warring ਨੂੰ ਅਪੀਲ ਆ ਵੀ ਪਹਿਲਾਂ ਹੀ ਭਾਈ ਤੂੰ ਅਸਤੀਫਾ ਦੇ ਦੇ ਆਪਣਾ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੋਂ, ਕੋ ਹਾਰਨ ਤੋਂ ਬਾਅਦ ਦੇਵੇਂਗਾ, ਬੜੀ ਬੇਇੱਜ਼ਤੀ ਹੋਊਗੀ। ਪਹਿਲਾਂ ਹੀ ਅਸਤੀਫਾ ਦੇ ਦੇ, ਕੋਈ ਜਿੱਤ ਹੋਣਾ ਨਹੀਂ, ਕਿਉਂਕਿ ਜਿਹੜਾ ਲੁਧਿਆਣਾ ਵਾਸੀ ਆ ਉਹਨਾਂ ਨੇ ਤੈਨੂੰ ਵੋਟ ਨਹੀਂ ਪਾਉਣੀ, ਕਿਉਂਕਿ ਤੂੰ ਆਇਆ ਬਠਿੰਡੇ ਤੋਂ, ਬਠਿੰਡੇ ਤੋਂ ਨਾ ਤੈਨੂੰ ਮਿਲੀ ਨਾ ਤੇਰੀ ਪਤਨੀ ਨੂੰ ਮਿਲੀ ਆ। ਇਸ ਕਰਕੇ ਭਰਾਵੋ, ਮੈਂ ਇਹ ਕਹੂੰਗਾ, ਰਵਨੀਤ ਸਿੰਘ ਬਿੱਟੂ ਦਾ ਭਾਰ ਵੱਧ ਗਿਆ, Raja warring ਥੱਲੇ ਆ ਗਿਆ। ਕੱਦ 'ਚ ਹੋ ਸਕਦਾ ਅਮਰਿੰਦਰ ਸਿੰਘ Raja warring ਵੱਡਾ ਹੋਵੇ, ਲੇਕਿਨ ਵੋਟਾਂ ਦੇ ਭਾਰ ਵਿੱਚ ਥੱਲੇ ਆ ਗਿਆ।
ਇਹ ਮੈਂ ਅੱਜ ਵੀ ਕਹੂੰਗਾ ਵੀ ਆਪਣੀ ਟਿਕਟ ਅਮਰਿੰਦਰ ਸਿੰਘ ਰਾਜਾ ਵੜਿੰਗ, ਜੇ ਤੂੰ ਸਹੀ ਆਪਣੀ ਇੱਜ਼ਤ ਬਚਾਉਣੀ ਆ ਤਾਂ ਆਪਣੀ ਟਿਕਟ ਵਾਪਸ ਕਰ ਦੇ ਵੀ ਮੈਂ ਨਹੀਂ ਲੜਨੀ ਲੁਧਿਆਣੇ ਤੋਂ, ਚੰਗਾ ਰਹੇਗਾ। ਤੇਰੀ ਬੇਇੱਜ਼ਤੀ ਬਹੁਤ ਹੋਣੀ ਆ ਜਿਹੜੀ ਅੱਜ ਬੜਾ ਡਾਮਾਡਾਲ ਕਰਦਾ ਨਾ। ਪਹਿਲਾਂ ਅਮਰੀਕਾ ਜਾ ਕੇ ਤੂੰ ਬੇਇੱਜ਼ਤੀ ਕਰਾਈ ਸੀ ਤੇ ਹੁਣ ਇਸ ਕਰਕੇ ਵੀ ਆਪਣਾ ਟਿਕਟ ਵਾਪਸ ਕਰ ਦੇ, ਚੰਗਾ ਰਹੇਗਾ। ਮੈਂ ਇਹੀ ਬੇਨਤੀ ਕਰੂੰਗਾ, ਕਿਉਂਕਿ ਨਹੀਂ ਮੂਧੇ ਮੂੰਹ ਡਿੱਗੇਗਾ। ਧੰਨਵਾਦ।